ਦੇ ਹਾਲਾਤ ਦਿਖਾਉਂਦੇ ਆ। ਇਹ ਸਟੇਜ ਆ ਤੇ ਇਹ ਬਾਬੇ ਕਾਲੇ ਮਾਹਰ ਦੀ ਜਗ੍ਹਾ ਵਾ। ਇਹ ਸਟੇਜ ਵੀ ਖਰਾਬ ਹੋਇਆ ਹੋਇਆ। ਮੈਂ ਤਾਂ ਇੱਕ ਮਿੰਟ ਖੜ ਆਹ ਦੇਖੋ ਵੀ ਸਟੇਜ ਸਾਰਾ ਟੁੱਟਿਆ ਪਿਆ, ਤੁਸੀਂ ਦੇਖ ਸਕਦੇ ਹੋ ਕਿ ਉੱਤੋਂ ਵੀ ਸਾਰਾ ਟੁੱਟਿਆ ਹੋਇਆ। ਜੇ ਆਪਾਂ ਚੜ੍ਹ ਗਏ ਤਾਂ ਤਾਂ ਚੜ੍ਹ ਕੇ ਦਿਖਾਈਏ। ਆਹ ਦੇਖੋ, ਆਹ ਸਾਰੇ ਬਾਬੇ ਦੀ ਜਗ੍ਹਾ ਤੇ ਟੁੱਟਿਆ ਹੋਇਆ ਸਾਰਾ ਇਹ ਸਟੇਜ ਆ। ਤੁਹਾਨੂੰ ਬਾਬੇ ਦੀ ਜਗ੍ਹਾ ਵੀ ਦਿਖਾਉਂਦੇ ਆ। ਆਜੋ, ਆਹ ਬਾਬੇ ਦੀ ਜਗ੍ਹਾ ਤੇ ਆ ਕਨੈਕਸ਼ਨ ਕੱਟਣ ਦੇ ਨਾਲ, ਪਾਣੀ ਦਾ ਕਨੈਕਸ਼ਨ ਕੱਟਣ ਦੇ ਨਾਲ ਸਫਾਈ ਨਹੀਂ ਹੋਈ ਤੇ ਉੱਤੇ ਦੇਖੋ ਟੀਨਾਂ ਪਾਈਆਂ ਹੋਈਆਂ ਤੇ ਇਹ ਲੈਂਟਰ ਵੀ ਨਹੀਂ ਪਿਆ ਹੋਇਆ ਤੇ ਉੱਤੋਂ ਵੀ ਜਿਹੜਾ ਪਾਣੀ ਆ ਸਾਰਾ ਥੱਲੇ ਜਾਂਦਾ ਗਾ। ਆਜੋ, ਆਹ ਦੇਖੋ ਤੇ ਹਾਲ ਦੇਖੋ ਜੀ ਕਿੱਦਾਂ। ਜੇ ਪਿੰਡ ਨੂੰ ਚਾਹੀਦਾ ਹੈ ਕਿ ਕਮੇਟੀ ਨੂੰ ਚਾਹੀਦਾ ਕਿ ਇਹ ਵਧੀਆ ਬਣਾਉਣਾ ਚਾਹੀਦਾ। ਆਹ ਦੇਖੋ ਕੀ ਹਾਲ ਆ। ਇੱਧਰ ਦੇਖੋ ਸਫਾਈ ਨਹੀਂ ਹੈ, ਕਿਉਂਕਿ ਉਹ ਕਹਿੰਦੇ ਆ ਵੀ ਇੱਥੇ ਸਫਾਈ ਤਾਂ ਨਹੀਂ ਆ, ਪਾਣੀ ਹੈ ਨਹੀਂ, ਪਾਣੀ ਬੰਦ ਆ, ਉਹ ਤੋਂ ਪਹਿਲਾਂ ਸਫਾਈ ਸੀ। ਤੇ ਆਹ ਦੇਖੋ ਇਹ ਹਾਲਾਤ ਨੇ ਬਾਬੇ ਦੀ ਜਗ੍ਹਾ ਦੇ। ਆਹ ਦੇਖੋ ਛੱਤ ਦੇ ਉੱਤੇ ਹੈ ਨਹੀਂ, ਲੈਂਟਰ ਹੈ ਨਹੀਂ। ਆਪਾਂ ਘੁੰਮ ਕੇ ਦਿਖਾ ਦਿੰਨੇ ਆ। ਆਹ ਦੇਖੋ ਇੱਥੋਂ ਆਹ ਨੇ ਬਾਬੇ ਦੇ ਹਾਲਾਤ ਜਿਹੜੇ ਜਿਹੜਾ ਰੌਲਾ ਚੱਲ ਰਿਹਾ ਬਾਬਾ ਕਾਲਾ ਮਾਹਿਰ ਜੀ, ਧੰਨ ਧੰਨ ਬਾਬਾ ਕਾਲਾ ਮਾਹਿਰ ਜੀ। ਆਹ ਨੇ ਜਿਹੜੀਆਂ ਸਾਰੀਆਂ ਸੰਸਥਾਵਾਂ ਬਣੀਆਂ ਹੋਈਆਂ, ਥਾਵਾਂ ਜਿਹੜੀਆਂ ਕਿ ਬਣੀਆਂ ਇੱਧਰ ਇੱਧਰ, ਤੇ ਇੱਥੇ ਜਿਹੜੇ ਲੋਕ ਆਪਣਾ ਸਾਰਾ ਮੰਨਤ ਦੀ ਪੂਰੀ ਕਰਦੇ ਆ। ਇਹ ਉਹ ਜਗ੍ਹਾ ਤੇ ਇਹ ਉਹ ਜਗ੍ਹਾ ਦੇ ਹਾਲਾਤ ਨੇ। ਅਸੀਂ ਪਹੁੰਚ, ਇਹ ਪਿੰਡ ਹੈ ਕਿਹੜਾ? ਇਹ ਪਿੰਡ ਆ ਬੁੱਕਣ ਵਾਲਾ। ਇਹ ਬੁੱਕਣ ਵਾਲੇ ਦੇ ਹਾਲਾਤ ਤੁਹਾਨੂੰ ਦਿਖਾਏ ਆ, ਜਿਹੜਾ ਰੌਲਾ ਚੱਲਦਾ ਪਿਆ ਕਿ ਇਸ ਪੰਚਾਇਤ ਦਾ, ਇਸ ਪਿੰਡ ਦਾ ਆ, ਜਾਣੀ ਕਿ ਬਾਬੇ ਦੀ ਜਗ੍ਹਾ ਉੱਤੇ ਪੈਸੇ ਨਹੀਂ ਕੋਈ ਵੀ ਲੱਗੇ ਹੋਏ, ਬਹੁਤ ਘੱਟ ਲੱਗੇ ਹੋਏ ਆ। ਬਾਬੇ ਦੀ ਜਗ੍ਹਾ ਤੇ ਕੰਮ ਕਰਾਉਣ ਵਾਲਾ ਹੋਇਆ ਪਿਆ ਤੇ ਬਾਬੇ ਦੀ ਜਗ੍ਹਾ ਤੇ ਬਹੁਤ ਘੱਟ ਪੈਸੇ ਖਰਚੇ ਹੋਏ ਆ ਤੇ ਛੱਤ ਵੀ ਨਹੀਂ ਪਾਈ ਹੋਈ ਲੈਂਟਰ ਵਾਲੀ ਤੇ ਉਦਾਂ ਹੀ ਆ ਤੇ ਨਾ ਹੀ ਸਫਾਈ ਆ। ਇਹਨਾਂ ਦਾ ਕਹਿਣਾ ਕਿ ਸਫਾਈ ਬੋਰ ਆ ਉਹ ਬੰਦ ਕੀਤਾ ਗਿਆ ਤੇ ਇਹ ਜਿਹੜਾ ਇਹ ਸਾਰਾ ਪਾਣੀ ਕਰਕੇ ਇਹ ਜਗ੍ਹਾ ਧੋਤੀ ਨਹੀਂ ਗਈ। ਤੇ ਦੂਜਾ ਇਹ ਕਮੇਟੀ ਵਾਲਿਆਂ ਦੇ ਨਾਮ ਲਿਖੇ ਹੋਏ ਆ। ਇਹ ਤੁਹਾਨੂੰ ਜਿਹੜੀ ਇਹ ਇਹ ਧੰਨ ਧੰਨ ਬਾਬਾ ਕਾਲਾ ਮਾਹਿਰ ਦੇ ਜਿਹੜੀ ਕਿ ਤੁਹਾਨੂੰ ਜਗ੍ਹਾ ਦਿਖਾਈ ਆ। ਸਤਿ ਸ੍ਰੀ ਅਕਾਲ।